ਧਾਰਮਿਕ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਅਤੇ ਸ਼ਾਕਾਹਾਰੀ ਲਈ ਪਰੇਸ਼ਾਨ ਦਾ ਕਾਰਨ ਤੇ ਮਾਂਸ ਤੇ ਮਛਲੀ ਖਾਣ ਦੇ ਸ਼ੌਕੀਨਾਂ ਲਈ ਖਤਰਾ ਬਣਦੀ ਜਾ ਰਹੀ ਸ਼ਹਿਰ ਰਹੀਮਪੁਰ ਵਿੱਚ ਬਣੀ ਮੱਛੀ ਮੀਟ market ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਦੀ ਅਗਵਾਈ ਵਿੱਚ ਫੂਡ ਸੇਫਟੀ ਟੀਮ market ਦੇ ਨਿਰੀਖਣ ਲਈ ਜਾ ਪਹੁੰਚੀ। ਇਸ ਦੌਰਾਨ ਮਾਂਸ ਮੱਛੀ ਖੁੱਲ੍ਹੇ ਵਿੱਚ ਬਿਨਾਂ ਢੱਕੀ ਦੁਕਾਨਾਂ ਦੇ ਬਾਹਰ ਸੜਕਾਂ ਕਿਨਾਰੇ ਲੱਗੀਆਂ ਫੜੀਆਂ ਰੱਖ ਕੇ ਵੇਚਦੇ ਪਾਏ ਗਏ। ਇੱਥੇ ਹੀ ਬਸ ਨਹੀਂ, ਫੂਡ ਸੇਫਟੀ ਨਿਯਮਾਂ ਧੱਜੀਆਂ ਉਡਾਉਂਦਿਆਂ ਬਾਹਰ ਖੁੱਲ੍ਹੇ ਵਿੱਚ ਹੀ ਸ਼ਰੇਆਮ ਮੱਛੀ ਤੇ ਮੁਰਗੇ ਦੀ ਕਟਾਈ ਹੋ ਰਹੀ ਸੀ। ਇਹਨਾਂ ਗੰਭੀਰ ਉਣਾਤਿਆਂ ਤੋਂ ਸਖਤ ਕਾਰਵਾਈ ਕਰਦਿਆਂ ਮਾਂਸ ਮੱਛੀ ਦੇ ਵਿਕਰੇਤਾ ਨੂੰ ਇੱਕ ਹਫ਼ਤੇ ਦਾ ਨੋਟਿਸ ਜਾਰੀ ਕਰਦਿਆਂ ਚੇਤਾਵਨੀ ਦਿੱਤੀ ਕਿ ਜੇਕਰ ਇੱਕ ਹਫ਼ਤੇ ਵਿੱਚ ਇਹ ਸਭ ਠੀਕ ਨਾ ਕੀਤਾ ਗਿਆ ਅਤੇ ਮਾਂਸ ਮੱਛੀ ਦੇ ਵਿਕਰੇਤਾ ਕੋਲ ਫੂਡ ਲਾਇਸੈਂਸ ਨਾ ਪਾਏ ਗਏ, ਸੰਬੰਧਿਤ ਦੁਕਾਨਾਂ ਸੀਲ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਨਾਲ ਫੂਡ ਸੇਫਟੀ ਅਫਸਰ ਮੁਨੀਸ਼ ਸੋਢੀ, ਨਰੇਸ਼ ਕੁਮਾਰ, ਰਾਮ ਲੁਭਾਇਆ, ਮੀਡੀਆ ਵਿੰਗ ਤੋਂ ਗੁਰਵਿੰਦਰ ਸ਼ਾਨੇ ਹਾਜ਼ਰ ਸਨ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਲੋਕਾਂ ਦੀ ਸ਼ਿਕਾਇਤ ਆ ਰਹੀ ਸੀ ਕਿ ਰਹੀਮਪੁਰ ਮੱਛੀ ਅਤੇ ਮੁਰਗਾ market ਵਿੱਚ ਸ਼ਰੇਆਮ ਸੜਕ ਦੇ ਕਿਨਾਰੇ ਦੁਕਾਨਾਂ ਦੇ ਬਾਹਰ ਫੜੀਆਂ ਲਾ ਕੇ ਮੱਛੀ ਤੇ ਮੁਰਗੇ ਦੀ ਕਟਾਈ ਹੋ ਰਹੀ ਹੈ ਤੇ ਆਉਣ ਜਾਣ ਵਾਲੇ ਲੋਕ ਜੋ ਮਾਂਸ ਮੱਛੀ ਨਹੀਂ ਖਾਂਦੇ ਤੇ ਰੋਜ਼ਾਨਾ ਧਾਰਮਿਕ ਸਥਾਨਾਂ ਤੇ ਜਾਣ ਵਾਲੇ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਸੀ ਤੇ ਮੁਹੱਲਾ ਨਿਵਾਸੀਆਂ ਨੂੰ ਵੀ ਕਾਫੀ ਪਰੇਸ਼ਾਨੀ ਹੋ ਰਹੀ ਸੀ, ਜਿਸ ਤੇ ਅੱਜ ਜਦੋਂ ਫੂਡ ਟੀਮ ਨਾਲ ਛਾਪੇਮਾਰੀ ਕੀਤੀ ਗਈ, ਇੱਥੇ ਕੋਈ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਿਆ, ਨਾ ਕਿ ਇਹਨਾਂ ਕੋਲ ਕੋਈ ਟੋਪੀ, ਨਾ ਕੋਈ ਐਪਰਲ ਅਤੇ ਗੰਦੇ ਕੱਪੜਿਆਂ ਨਾਲ ਢੱਕਿਆ ਹੋਇਆ ਮੁਰਗਾ ਜੋ ਅਨਹਾਈਜੀਨਿਕ ਹੈ ਤੇ ਦੁਨੀਆ ਭਰ ਦਾ ਵੇਚ ਰਹੇ ਹਨ ਇਹ ਲੋਕ ਗੰਦ, ਤੇ ਇਹਨਾਂ ਕੋਲ ਸੌ ਰੁਪਏ ਵਾਲੀ ਰਜਿਸਟ੍ਰੇਸ਼ਨ ਹੈ, ਜਦ ਕਿ ਇਹਨਾਂ ਕੋਲ ਫੂਡ ਲਾਇਸੈਂਸ ਹੋਣਾ ਜ਼ਰੂਰੀ ਹੈ।
ਬਈ ਦੇਖੋ, ਫੂਡ ਸੇਫਟੀ ਟੀਮ ਅੱਜ ਤੁਹਾਡੇ ਕੋਲ ਆ ਗਈ ਆ। ਤੁਹਾਨੂੰ ਇਹ ਗੱਲ ਕਲੀਅਰ ਦੱਸ ਦਿੰਦੇ ਆ ਕਿ ਇੰਨਾ ਚਿਰ ਤੁਸੀਂ ਗੰਦ ਪਾਤਾ ਪਾਤਾ, ਠੀਕ ਆ। ਅਸੀਂ ਤੁਹਾਨੂੰ ਪਹਿਲਾਂ ਵੀ ਟ੍ਰੇਨਿੰਗ ਦੇ ਕੇ ਗਏ ਸੀ, ਇੱਥੇ ਬਕਾਇਦਾ ਲੈਕਚਰ ਕਰਕੇ ਗਏ ਸੀ, ਪਰ ਤੁਹਾਡੇ ਤੇ ਅਸਰ ਨਹੀਂ ਹੋਇਆ ਸੀ। ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਜਿਹੜੀ ਮੱਛੀ ਆ ਜਾਂ ਮੀਟ ਆ, ਇਹ ਓਪਨ ਚ ਨਹੀਂ ਰੱਖਣਾ, ਇਹਦਾ ਸ਼ੀਸ਼ੇ ਦਾ ਕੈਬਨ ਬਣਾਓ। ਸਾਹਮਣੇ ਦਿਖਦਾ ਕਿ ਨਹੀਂ? ਨਕਲ ਕਰ ਲਓ ਕਿਸੇ ਦੀ। ਇਹ ਇੰਨੀ ਅਕਲ ਵੀ ਹੈ ਨਹੀਂ। ਅੱਜ ਅਸੀਂ ਇੱਥੇ ਆਏ ਆ, ਇੱਕ ਹਫ਼ਤੇ ਦਾ ਨੋਟਿਸ ਦਿੱਤਾ, ਇੱਕ ਹਫ਼ਤੇ ਦਾ ਨੋਟਿਸ ਦਿੱਤਾ। ਇੱਕ ਹਫ਼ਤੇ ਦੇ ਬਾਅਦ ਤੁਹਾਡੇ ਕੱਲੇ ਕੱਲੇ ਦੇ ਚੈਂਬਰ ਬਣੇ ਹੋਣੇ ਚਾਹੀਦੇ, ਉਹ ਕੈਬਨ ਸ਼ੀਸ਼ੇ ਦੇ ਕਬੜ ਹੋਣੀ ਚਾਹੀਦੀ। ਜਿਹੜੀ ਮੱਛੀ ਮੀਟ ਦੀ ਕਟਾਈ ਆ, ਉਹ ਬਾਹਰ ਨਹੀਂ ਹੋਣੀ ਚਾਹੀਦੀ, ਪਰਦੇ 'ਚ ਹੋਣੀ ਚਾਹੀਦੀ ਆ।
ਪੰਜਾਬ ਸਰਕਾਰ ਨੂੰ ਵੀ ਲਗਾ ਰਹੇ ਹਨ ਸਾਲ ਵਿੱਚ ਲੱਖਾਂ ਰੁਪਏ ਦਾ ਚੂਨਾ।
ਸਮਝ ਲੱਗ ਗਈ ਆ? ਜੇ ਕਿਸੇ ਬੰਦੇ ਨੇ ਇਹਨੂੰ ਵਾਇਲੇਟ ਕੀਤਾ, ਇਹਦੀ ਉਲੰਘਣਾ ਕੀਤੀ, ਤੋ ਤੁਹਾਨੂੰ ਦੱਸਦੇ ਉਹਦਾ ਕੰਮ ਬੰਦ, ਉਹਦਾ ਲਾਇਸੈਂਸ ਰੱਦ।
ਉਹਨਾਂ ਦੱਸਿਆ ਕਿ ਫੂਡ ਸੇਫਟੀ ਐਕਟ ਅਧੀਨ ਇਹ ਸ਼ਰੇਆਮ ਸੜਕ ਤੇ ਮੀਟ ਮੱਛੀ ਦੀ ਕਟਾਈ ਨਹੀਂ ਕਰ ਸਕਦੇ, ਸਿਰਫ ਇਹ ਦੁਕਾਨਾਂ ਦੇ ਅੰਦਰ ਸ਼ੀਸ਼ਾ ਲਗਾ ਕੇ ਕਟਾਈ ਕਰ ਸਕਦੇ ਹਨ।
ਔਰ ਕਿਸੇ ਕੋਲ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਉਹ ਰਹੀਮ ਵਾਲੀ ਰੇਹੜੀ ਵਾਲੇ ਰਜਿਸਟ੍ਰੇਸ਼ਨ ਲੈ ਕੇ
ਇਸ ਮੌਕੇ ਵਿਭਾਗ ਵੱਲੋਂ ਇਹਨਾਂ ਨੂੰ ਸੱਤ ਦਿਨ ਦਾ ਟਾਈਮ ਦੇ ਦਿੱਤਾ ਗਿਆ। ਇਹ ਸੱਤ ਦਿਨਾਂ ਦੇ ਅੰਦਰ ਇਹ ਫੂਡ ਸੇਫਟੀ ਦੀਆਂ ਸ਼ਰਤਾਂ ਪੂਰੀਆਂ ਕਰ ਲੈਣ, ਨਹੀਂ ਤੇ ਦੁਕਾਨਾਂ ਸੀਲ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਕੁਝ ਲੋਕਾਂ ਵੱਲੋਂ ਸਬਜ਼ੀ ਮੰਡੀ ਵਿੱਚ ਵੀ ਸ਼ਰੇਆਮ ਮੁਰਗਾ ਵੇਚਿਆ ਜਾ ਰਿਹਾ ਹੈ, ਉਹਨਾਂ ਨੂੰ ਇੱਥੋਂ ਦੁਕਾਨਾਂ ਹਟਾਉਣ ਲਈ ਕਿਹਾ ਗਿਆ। ਉਹਨਾਂ ਮੀਟ ਮੱਛੀ ਖਾਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਕਿ ਇਹ ਕਿ mashi market ਵਿੱਚ ਜੋ ਵਿਕ ਰਿਹਾ ਹੈ ਉਹ ਅਨਹਾਈਜੀਨਿਕ ਤੇ ਜਦ ਤੱਕ ਇਹ ਲੋਕ ਆਪਣੀਆਂ ਦੁਕਾਨਾਂ ਨੂੰ ਠੀਕ ਨਹੀਂ ਕਰ ਲੈਂਦੇ, ਓਨਾ ਸਮਾਂ ਮੀਟ ਮੱਛੀ ਨਾ ਖਰੀਦਣ, ਕਿਉਂਕਿ ਇਹ ਖਾਣ ਨਾਲ ਸਿਹਤ ਖਰਾਬ ਹੋ ਸਕਦੀ ਹੈ। ਉਹਨਾਂ ਜ਼ਿਲ੍ਹੇ ਦੇ ਅੰਦਰ ਮੀਟ ਮੱਛੀ ਵਿਕਰੇਤਾ
है।
ਨੂੰ ਆਦੇਸ਼ ਦਿੱਤੇ ਕਿ ਉਹ ਸੜਕ ਤੇ ਨੰਗਾ ਰੱਖ ਮੀਟ ਮੱਛੀ ਨਾ ਵੇਚਣ ਤੇ ਨਹੀਂ ਸਖਤ ਕਾਰਵਾਈ ਲਈ ਤਿਆਰ ਰਹਿਣ ਤੇ ਹਰ ਵਿਕਰੇਤਾ ਕੋਲ ਫੂਡ ਲਾਇਸੈਂਸ ਹੋਣਾ ਜ਼ਰੂਰੀ ਹੈ ਤੇ ਨਾ ਹੋਣ ਤੇ ਵੱਡਾ ਜੁਰਮਾਨਾ ਵੀ ਹੋ ਸਕਦਾ ਹੈ।
प्रधान इधर आ, काम काम किसका? इधर आ। लाइसेंस है तेरे पास? लाइसेंस कितने आ?
दुकान का नाम
तेरा लाइसेंस और किसी के पास है?
नहीं, एक दुकान मेरे उधर है ना कॉलेज market में।
तो दुकान लाइसेंस बनाना।
ਕਿ ਜਿਹੜਾ ਮੈਨੂੰ ਕਿਹਾ ਚੋਰੀ ਕਰਾਣਾ, ਮੈਂ ਤੁਸੀਂ ਦੱਸੋ, ਜੇ ਤੁਸੀਂ ਕਹੋਗੇ ਇਹ ਕਰਾਓ ਤਾਂ ਅਸੀਂ।
कोई ढक के नहीं रखते, मक्खियां इतनी है। ਉਹ ਇੱਧਰ ਆ, ਹੁਣ ਮੇਰੀ ਗੱਲ ਸੁਣ, ਕਰ ਨਹੀਂ ਬਾਅਦ ਚ। ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ। ਲਾਇਸੈਂਸ ਬਣਾਓ ਹਫਤੇ 'ਚ ਔਰ ਸਾਰੀਆਂ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ। ਇੱਕ ਹਫਤੇ ਦਾ ਟਾਈਮ ਦਿੱਤਾ ਤੁਹਾਨੂੰ, ਤੁਸੀਂ।
ਆ ਵੇਖੋ ਜੀ ਮੱਖੀਆਂ ਇਹਦੀਆਂ।
ਉਹ ਪੂਰਨ ਦਾ ਮੁੰਡੇ ਜੀ, ਪੂਰਨ ਦਾ, ਪੂਰਨ ਦਾ, ਪੂਰਨ।
ਆਹ ਕਿੱਦਾਂ ਦਾ ਗੰਦਾ ਗੰਦਾ ਕੱਪੜਾ ਦਿੱਤਾ।
ਕੱਪੜਾ ਵੇਖੋ ਜੀ ਇਹਦਾ।
ਹੋਇਆ ਇਹਦਾ ਮੱਖੀ।
ਕੱਪੜਾ ਕਿਦਾਂ ਦਾ ਆਹ? ਆ ਕੀ ਆ? ਇੱਧਰ ਦੇਖ ਤਾਂ, ਇੱਧਰ ਆ, ਇੱਧਰ। ਇਹਨੂੰ ਕਦੇ ਸਾਫ਼ ਕੀਤਾ ਜਿੱਥੇ ਮੁਰਗੇ?
ਇਹ ਸਫਾਈ ਕਰਕੇ ਰੱਖਿਆ, ਮੈਂ ਹੁਣੇ ਕਰਦਾ, ਫਿਰ ਸਫਾਈ ਕਰਦਾ, ਮੈਂ ਵੀਡੀਓ।
ਪਹਿਲਾਂ ਮੇਰੀ ਗੱਲ ਸੁਣ, ਇਹਨੂੰ ਬੰਦ ਕਰ ਇੱਧਰ ਆ। ਆਹ ਦੇ ਵਿੱਚ ਮੱਖੀਆਂ ਦੇਖ।
ਕੋਈ ਨਹੀਂ ਕਰਦਾ, ਮੈਂ ਫੋਨ ਕਰਦਾ।
ਆ ਕੱਪੜਾ ਕਦੋਂ ਦਾ ਧੋਤਾ ਹੈ ਵੈਸੇ?
ਬਲੱਡ ਲੱਭਣੇ।
ਤੇਰਾ ਨਾਮ ਕੀ ਹੈ?
ਔਰ ਆ ਕਾਸ ਦੀ ਦੁਕਾਨ ਤੇ ਮੁਰਗਾ ਚੰਦੀ।
ਤੇਰਾ ਨਾਮ ਕੀ ਹੈ?
ਚੰਦੀ ਕੁਮਾਰ, ਉਹ ਚੰਦੀ ਕੁਮਾਰ, ਪੂਰਨ ਦਾ ਭਰਾ।
ਕਿਹਦਾ ਭਰਾ?
ਪੂਰਨ ਦਾ ਭਰਾ ਤੋਂ ਉਹ ਇਸਲਾਮਾਬਾਦ ਜਿਹੜਾ ਫਾਰਮ।
ਮੈਂ ਤੈਨੂੰ ਪੁੱਛਿਆ, ਤੂੰ ਕੰਮ ਕਰ ਰਿਹਾ, ਤੇਰਾ ਨਾਮ ਕਿਆ?
ਚੰਦੀ ਕੁਮਾਰ।
ਚੰਦੀ ਕੁਮਾਰ, ਪੰਜਾਬੀ ਹੈ?
ਚੰਦੀ ਕੁਮਾਰ ਇਸਲਾਮਾਬਾਦ ਅੰਦਰ।
ਇੱਥੋਂ ਦਾ ਹੀ, ਇਸਲਾਮਾਬਾਦ ਦਾ ਤੂੰ?
ਇਸਲਾਮਾਬਾਦ ਅੰਦਰ ਮੇਰਾ ਭਰਾ ਦਾ, ਪੂਰਨ ਦਾ ਉਹਦਾ ਘਰ ਜਾਣਾ।
ਪਿੱਛੋਂ ਕੋਈ ਇਹਨੂੰ ਕਰ- ਜਿਹੜੇ ਲੋਕ ਨਹੀਂ ਖਾਂਦੇ।
ਹਾਂ, ਦੁਕਾਨਾਂ ਬੰਦ ਹੋਊਗਾ, ਫਿਰ ਦੁਕਾਨ ਬਣਾਉਂਗਾ, ਫਿਰ ਅੰਦਰ ਬਣੂਗਾ, ਫਿਰ
ਇਹ ਤੂੰ ਦੇਖਣਾ, ਮੈਂ ਨਹੀਂ ਦੇਖਣਾ। ਬਣਾਉਂਗਾ ਤਾਂ ਨਾ ਕੰਮ ਕਰ ਉਹਨਾਂ ਚਿਰ। ਰਜਿਸਟ੍ਰੇਸ਼ਨ ਕਿਹੜੇ ਭਾਜੀ ਕੋਲ?
ਭਾਜੀ ਕੋਲ ਪੂਰਨ। ਪੂਰਨ ਕੋਲ।
ਪੂਰਨ ਦਾ ਕੀ ਮਤਲਬ? ਕੰਮ ਤੂੰ ਕਰਦਾ, ਪੂਰਨ ਕਰਦਾ।
ਮੈਂ ਗੱਲ ਕਰਦਾ ਇੱਕ ਮਿੰਟ।
ਰਜਿਸਟ੍ਰੇਸ਼ਨ ਦਿਖਾ ਤਾਂ।
ਜਿਹੜੇ ਲੋਕ ਨਹੀਂ ਖਾਂਦੇ, ਤੁਸੀਂ ਉਹਨਾਂ ਨੂੰ ਵੀ ਮੀਟ ਦਿਖਾਈ ਜਾਂਦੇ ਆ। ਕਵਰ ਕਿਉਂ ਨਹੀਂ ਕਰਕੇ ਰੱਖਦੇ?
ਕਰ ਦੇਣਾ ਬਾਰੀ ਦੋ ਮਿੰਟ। ਪਾਣੀ ਭਰ ਕੇ ਲਿਆਓ।
ਇਹਨੂੰ ਦਿਓ ਦਿਓ ਨੋਟਿਸ ਦਿਓ ਇਹਨੂੰ ਸਰਵੇ। ਇਹਦੇ ਕੋਲ ਕੋਈ ਲਾਇਸੈਂਸ ਨਹੀਂ ਇਹਦੇ ਕੋਲ।
ਮੋਟਰ ਤੇ ਡਾਲ ਕੇ ਪਾਣੀ ਡਾਲ
ਨਾ ਕਰੋ।
ਕਹਿੰਦਾ ਸੀ।
ਕੋਈ ਨਹੀਂ ਕੀ ਹੁੰਦਾ।
ਹਾਂਜੀ।
ਚੱਲ ਕੋਈ ਨਹੀਂ ਕੀ।
ਨਹੀਂ ਬੱਲੇ ਨੂੰ ਭਾਵੇਂ
ਚੱਲ ਕੋਈ ਨਹੀਂ ਕੀ। ਇਹ ਬੋਲਣ ਦੀ ਤਮੀਜ਼ ਆ ਤੈਨੂੰ?
ਕਹਿੰਦਾ ਮੁੰਡੇ ਨੂੰ ਟੋਇਆ ਨਹੀਂ, ਟੋਇਆ ਨਹੀਂ, ਸਾਬੁਨ ਤੇ ਟੋਇਆ ਧੋਣ ਲੱਗਿਆ
ਤੇ ਉਹ ਜਿਹੜਾ ਧੋਤਾ ਹੈ, ਆਕੜਿਆ ਤਾਂ ਤੇਰਾ ਇਦਾਂ ਆ, ਆਕੜਿਆ ਧੋਇਆ ਤੂੰ ਧੋਇਆ। ਕਿੱਥੇ ਆ ਬੰਦਾ, ਕਿੱਥੇ ਆ?
ਉਹ ਇਹ ਹੀ ਆ ਡਾਕਟਰ ਸਾਹਿਬ, ਮੇਰਾ ਖਿਆਲ ਉੱਧਰ।
ਹਾਂ, ਹੈ ਹੀ ਨਹੀਂ ਕੋਈ। ਹਾਂ, ਤਾਂ ਮੱਖੀਆਂ ਬੈਠੀ ਜਾਂਦੀਆਂ ਆ। ਇਹਨੂੰ
ਇਹ ਕੱਪੜੇ ਕੱਲ ਧੋਇਆ ਮੰਗਲਵਾਰ ਦੀ ਆ, ਹੁਣ ਦਿੱਤਾ ਉਹਨੇ।
ਆ ਤੂੰ ਨਾ ਮਾ- ਤੇਰਾ ਤਾਂ ਇਦਾਂ ਹੀ ਹਾਲ ਰਹਿਣਾ।
ਚਲ ਕੋਈ ਨਹੀਂ, ਕੱਲ ਨੂੰ ਧੋ ਲੈਣਾ।
ਵਿਵੇਕ, ਇਹਦੇ ਆਧਾਰ ਕਾਰਡ ਦੀ ਫੋਟੋ ਲਓ ਇੱਕ। ਇਹਨਾਂ ਨੂੰ ਨਾ ਅਨਹਾਈਜੀਨ ਦਾ ਚਲਾ।
ਚਲੋ ਹੁਣ ਕੀ ਹੋਇਆ? ਚਲੋ ਜਾ, ਹੁਣ ਕੀ ਦੇਖੀ ਯਾਰ।
क्या सुनाना तूने?
मैं तो ये बोला कि बस सब साफ सुथरा सामान रखना,
ओपन नहीं रखना।
ऊपर नहीं रखूंगा, ढक के रखना है सर जी।
ढक के कैसे को रखना? क्यों नहीं रखना ढक के?
कह रहे कैबिन बना लो शीशे का, उसके अंदर रखो।
कैबिन बनाओ शीशे का कैबिन। ये लोग नहीं कहीं खाते मच्छी, आप उनको भी दिखाते हो।
ठीक है सर, ठीक
लोग नहीं लाइक करते, सभी लोग नहीं खाते।
ठीक है सर, ठीक है, ठीक है, ठीक है सर, ठीक है,
जिसको खाता है उसको खिलाओ। लोग उधर जाते हैं, लोगों की लुधियाना से कंप्लेंट आई मुझे, तो लोग चिंतपूर्णी माता के दर्शनों के लिए जाते हैं, वो कहते हैं ये मच्छी market का करो कुछ।
सही गल, सही गल, ठीक है, बिल्कुल सही है।
सही गल है। शर्म नहीं आती यार तुम्हारी टोपी, कैप्स तो फिर अंदर वो दूध देता है, उसको लगाओ सिर पे।
अंदर पर, अंदर पर है सर। ठीक है सर,
ग्लव्स क्यों नहीं पहने? एप्रन कहाँ है तेरा? चिकन का काम करता है, तेरा एप्रन कहाँ है? ਇਹ ਚੀਜ਼ਾਂ ਜੇ ਕੋਈ ਇਹਦੇ ਫੂਡ ਸੇਫਟੀ ਗੀਅਰ ਕਿਸੇ ਦੇ ਨਹੀਂ ਹੈਗੇ, ਇਹ ਵੀ ਵਿੱਚ ਲਿਖੋ।
ठीक है सर, लगा लूँ।
ਆਉਣ ਵਾਲੇ ਸਮੇਂ 'ਚ ਇਹ ਵੀ ਲਿਖੋ ਇਹ 'ਚ। हाँ,
ठीक है सर, मैं लगा लूंगा, कोई
तेरे को तो ठीक करूंगा, तेरे को तो बोलने की भी तमीज सिखाऊंगा।
कोई बात नहीं सर। ओ सर जी, ओ सर जी नहीं।
तेरी ਜਿਹੜੀ अकड़ है ना, वो ठीक करेंगे हम। हाँ, ਅੱਛਾ, ਇਹਦਾ ਇੱਧਰ ਅਗਲੇ ਦੇ ਵੀ ਚਲੀਏ।
तो लिफाफे वाला। हाँ, तो चिकन का ये नहीं चलेगा। लाइसेंस बनाओ, दो हजार रुपए सालाना वाला, ये नहीं, रजिस्ट्रेशन नहीं चलेगी। हाँ, ਇਹਦਾ ਵੀ ਕਾਰਵਾਈ ਕਰੋ। ਇਹਨਾਂ ਨੂੰ ਪਹਿਲਾਂ ਵੀ ਕਿੰਨੀ ਵਾਰੀ ਵਾਰਨ ਕੀਤਾ, ਪਰ ਇਹਨਾਂ ਤੇ ਨਹੀਂ ਅਸਰ ਹੋਇਆ। ਅੱਜ ਵੀ ਦੇਖਿਆ ਮੱਖੀਆਂ ਉਦਾਂ ਹੀ, ਹਾਈਜੀਨ ਦਾ ਕੋਈ ਖਿਆਲ ਨਹੀਂ, ਕੋਈ ਫੂਡ ਸੇਫਟੀ ਮੈਜ਼ਰ ਨਹੀਂ ਲਏ, ਕਿਸੇ ਨੇ ਕੈਪ ਨਹੀਂ ਪਾਈ, ਕਿਸੇ ਨੇ ਗਲਵਜ਼ ਨਹੀਂ ਪਾਏ, ਕਿਸੇ ਨੇ ਐਪਰਨ ਨਹੀਂ। ਖਾਸ ਕਰਕੇ ਮੀਟ ਦਾ ਕੰਮ ਕਰਦੇ, ਇਹਨਾਂ ਦਾ ਐਪਰਨ ਤਾਂ ਹਰ ਇੱਕ ਦਾ ਹੋਣਾ ਹੀ ਚਾਹੀਦਾ, ਕਿਸੇ ਕੋਲ ਐਪਰਨ ਨਹੀਂ ਹੈਗਾ। ਇਹ ਨੋਟਿਸ ਦੇ ਚੱਲੇ, ਸਰਵ ਕਰਤਾ, ਸਾਈਨ ਕਰਾ ਲਿਆ, ਰਿਸੀਵ ਕਰਾਤਾ। ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ। ਇੱਕ ਹਫ਼ਤੇ ਦੇ ਵਿੱਚ ਅਗਰ ਇਹਨਾਂ ਨੇ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ ਤਾਂ ਜਿਹੜਾ ਜਿਹੜਾ ਬੰਦੇ ਨੇ ਨਹੀਂ ਲਾਗੂ ਕੀਤੀਆਂ, ਉਹਦਾ ਕੰਮ ਬੰਦ ਹੋ ਜਾਊਗਾ, ਲਾਇਸੈਂਸ ਰੱਦ ਕਰ ਦਾਂਗੇ ਔਰ ਅਨਹਾਈਜੀਨ ਦਾ ਚਲਾਨ ਵੀ ਕਰਾਂਗੇ, ਕੋਰਟ ਵਿੱਚ ਵੀ ਪੇਸ਼ ਕਰਾਵਾਂਗੇ ਇਹਨਾਂ ਨੂੰ, ਜਿਹੜਾ ਲੀਗਲ ਕਾਰਵਾਈ ਪੂਰੀ ਚੋਂ ਲੰਘਾਵਾਂਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕੋਈ ਕਾਨੂੰਨ ਵੀ ਹੈਗਾ, ਕੋਈ ਫੂਡ ਸੇਫਟੀ ਐਕਟ ਵੀ ਹੈਗਾ ਇਸ ਦੇਸ਼ 'ਚ, ਤਾਂ ਹੈ ਹੀ ਨਹੀਂ, ਛਿੱਕੇ ਟੰਗਿਆ ਹੋਇਆ ਇਹਨਾਂ ਨੇ। ਔਰ ਜ਼ਿਆਦਾਤਰ ਇਹ ਜਿੰਨੇ ਮੈਂ ਬੰਦੇ ਇੱਧਰ ਦੇਖੇ, ਸਾਰੇ ਪ੍ਰਵਾਸੀ ਆ ਤੇ ਮੈਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਫੂਡ ਸੇਫਟੀ ਦੇ ਨਿਯਮਾਂ ਨੂੰ ਤਾਂ ਸਮਝਦੇ ਹੀ ਕੱਖ ਨਹੀਂ ਨਾ। ਇਹ ਤਾਂ ਕਹਿੰਦੇ ਜੋ ਗੰਦ ਖਿਲਾ ਦਿਓ ਲੋਕਾਂ ਨੂੰ। ਸੋ ਅਸੀਂ ਇਹ ਪੰਜਾਬ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹੁਣ ਹਰ ਬੰਦਾ ਨਹੀਂ ਖਾਂਦਾ, ਕੋਈ ਬੰਦੇ ਵੈਜ ਨਾਨ ਵੈਜ ਨਹੀਂ ਖਾਂਦੇ, ਉਹ ਨਹੀਂ ਲਾਈਕ ਕਰਦੇ, ਉਹਨਾਂ ਨੂੰ ਤਾਂ ਸਾਹਮਣੇ ਦੇਖ ਕੇ ਵੀ ਅੱਛਾ ਨਹੀਂ ਲੱਗਦਾ। ਜਿਹੜਾ ਖਾਂਦਾ ਹੈ ਉਹਨੂੰ ਪਰਦੇ 'ਚ ਕਰੋ, ਆਪਣਾ ਕੰਮ ਲੋਕਾਂ ਨੂੰ ਖਿਲਾਓ, ਸੋਹਣਾ ਬਿਜ਼ਨਸ ਕਰੋ। ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ। Food Safety Standard Authority of India ਦੇ ਜਿਹੜੇ ਨਿਯਮ ਆ, ਉਹਨਾਂ ਨੂੰ ਇਨਮਿਨ ਲਾਗੂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਲਾਇਸੈਂਸ ਲੈ ਕੇ ਜਿਹੜੇ ਵੀ ਔਰ ਹਾਈਜੀਨ ਹੋਊਗੀ ਔਰ ਇਹਨਾਂ ਨੂੰ ਆਪ ਨੂੰ ਵੀ ਉਹ ਚੰਗਾ ਲੱਗਣਾ ਪੈਣਾ। ਹਾਲ ਦੀ ਘੜੀ ਇਹਨਾਂ ਨੂੰ ਬੁਰਾ ਲੱਗਦਾ, ਪਰ ਜਦੋਂ ਇਹ ਚੀਜ਼ਾਂ ਲਾਗੂ ਹੋ ਗਈਆਂ, ਇਹਨਾਂ ਨੂੰ ਵੀ ਖਰਾ ਲੱਗਣਾ। ਜਦ ਇਹ ਇੰਨੀ ਕਮਾਈ ਕਰਦੇ ਆ, ਇੱਕ ਛੋਟਾ ਜਿਹਾ ਕੈਬਨ ਕਿਉਂ ਨਹੀਂ ਬਣਾਉਂਦੇ ਸ਼ੀਸ਼ੇ ਦਾ? ਮੈਂ ਇਹ ਚੀਜ਼ਾਂ ਇਨਸ਼ੋਰ ਕਰੂੰਗਾ, ਮੇਕ ਸ਼ੋਰ ਕਰਾਂਗੇ। ਐਸਐਸਪੀ ਹੁਸ਼ਿਆਰਪੁਰ ਜਿਹੜੇ ਆ, ਉਹਨਾਂ ਦੇ ਵੀ ਬਹੁਤ ਧੰਨਵਾਦੀ ਆ, ਉਹ ਸਾਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਦੇ ਆ। ਹਰ ਜਗ੍ਹਾ ਵੀ ਜਿੱਥੇ ਜਾਂਦੇ, ਉਹਨਾਂ ਨੇ ਉਹਨਾਂ ਦੇ ਹੈਗਾ ਵੀ ਤੁਹਾਡੇ ਨਾਲ ਸਿਕਿਉਰਿਟੀ ਜਾਊਗੀ। ਅੱਜ ਸਾਡੇ ਨਾਲ ਪੁਰਹੀਰਾ ਚੌਂਕੀ ਦੇ ਮੁਲਾਜ਼ਮ ਵੀ ਸਾਥ ਦੇ ਰਹੇ ਆ। ਅਸੀਂ ਐਸਐਸਪੀ ਸਾਹਿਬ ਦਾ ਵੀ ਧੰਨਵਾਦੀ ਆ, ਸ਼ੁਕਰਗੁਜ਼ਾਰ ਆ ਤੇ ਔਰ ਨਾਲ ਦੇ ਨਾਲ ਇਹ ਕਹਿੰਦੇ ਆ, ਇਹ ਵੀ ਨਾਲ ਸਾਥ ਦੇਣਗੇ ਸਾਡੇ ਆਉਂਦੇ ਸਮੇਂ 'ਚ ਔਰ ਹਰ ਤਰੀਕੇ ਨਾਲ ਅਸੀਂ ਜਿਹੜਾ ਇਹਨਾਂ ਨੂੰ ਨਾ ਫੂਡ ਸੇਫਟੀ ਦੇ ਨਿਯਮ ਲਾਗੂ ਕਰਾ ਕੇ ਹਟਾਂਗੇ। ਮਿਸ਼ਨ ਤੰਦਰੁਸਤ ਪੰਜਾਬ ਜਿਹੜਾ ਆ, ਉਹਨੂੰ ਲਾਗੂ ਕਰਾਂਗੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹਨੂੰ ਲਾਈਟਲੀ ਨਾ ਲਿਓ, ਸੀਰੀਅਸਲੀ ਲਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣਾ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣ ਔਰ ਲੋਕੀ ਫੋਨ ਕਰਕੇ।
ਨੂੰ ਕਹਿਣ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਵੀ ਲੋਕੀ ਪ੍ਰੇਜ਼ ਕਰਨਗੇ। Thank you, ਸ਼ੁਕਰੀਆ।